ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ ਪੰਜਾਬੀ ਹੋਮ ਕਿਚਨ ਦੇ ਵਿੱਚ। ਅੱਜ ਅਸੀਂ ਬਹੁਤ ਹੀ ਸਪੈਸ਼ਲ coconut Burfi ਬਣਾ ਕੇ ਤਿਆਰ ਕਰਾਂਗੇ, ਜਿਸ ਵਿੱਚ ਨਾ ਤਾਂ ਅਸੀਂ ਚੀਨੀ ਦੀ ਵਰਤੋਂ ਕੀਤੀ ਹੈ ਅਤੇ ਨਾ ਹੀ ਕੰਡੈਂਸਡ ਮਿਲਕ ਦੀ ਵਰਤੋਂ ਕੀਤੀ ਹੈ। ਫਿਰ ਵੀ ਇਹ ਬਰਫੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਚਲੋ ਜੀ, ਅੱਜ ਦੀ ਇਸ ਮਜ਼ੇਦਾਰ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਰਕਸ਼ਾ ਬੰਧਨ ਸਪੈਸ਼ਲ ਅੱਜ ਅਸੀਂ ਕੋਕੋਨਟ ਦੀ ਬਰਫੀ ਬਣਾਵਾਂਗੇ। ਦੇਖੋ, ਬਰਫੀ ਇੰਨੀ ਵਧੀਆ ਤੇ ਇੰਨੀ ਸੌਫਟ ਬਣੀ ਹੈ ਤੇ ਇਸ ਬਰਫੀ ਨੂੰ ਝਟਪਟ ਹੀ ਬਣਾ ਕੇ ਤਿਆਰ ਕਰ ਲਵਾਂਗੇ। ਬਰਫੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਥੇ ਮੈਂ 1 ਕੱਪ ਗੁੜ ਲਿਆ ਹੈ। ਗੁੜ ਨੂੰ ਕ੍ਰਸ਼ ਕਰਕੇ ਅਸੀਂ ਇੱਥੇ ਇੱਕ ਬਾਉਲ ਦੇ ਵਿੱਚ ਪਾ ਦਾਂਗੇ ਅਤੇ ਹੁਣ ਇਸ ਬਾਉਲ ਦੇ ਵਿੱਚ 1 ਕੱਪ ਗਰਮ ਪਾਣੀ ਪਾ ਕੇ ਰੱਖ ਦਾਂਗੇ ਤਾਂ ਜੋ ਗੁੜ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਤੁਸੀਂ ਚਾਹੋ ਤਾਂ ਗੁੜ ਨੂੰ ਓਵਰਨਾਈਟ ਵੀ ਭਿਉਂ ਕੇ ਰੱਖ ਸਕਦੇ ਹੋ। ਗੁੜ ਨੂੰ ਭਿਉਣ ਤੋਂ ਬਾਅਦ ਇਸ ਨੂੰ ਅਸੀਂ ਢੱਕ ਕੇ 3 ਤੋਂ 4 ਘੰਟੇ ਲਈ ਰੱਖ ਦਾਂਗੇ। ਹੁਣ ਇੱਥੇ ਮੈਂ ਗੈਸ ਤੇ ਇੱਕ ਪੈਨ ਰੱਖਿਆ ਹੈ। ਪੈਨ ਦੇ ਵਿੱਚ ਅਸੀਂ 1 ਕੱਪ ਡੈਸੀਕੇਟਡ ਕੋਕੋਨਟ, ਮੀਨਸ ਸੁੱਕਾ ਨਾਰੀਅਲ ਦਾ ਬੁਰਾਦਾ ਪਾਵਾਂਗੇ। ਤੁਸੀਂ ਚਾਹੋ ਤਾਂ ਇੱਥੇ ਫਰੈਸ਼ ਨਾਰੀਅਲ ਨੂੰ ਕ੍ਰਸ਼ ਕਰਕੇ ਵੀ ਇਸਤੇਮਾਲ ਕਰ ਸਕਦੇ ਹੋ। ਨਾਰੀਅਲ ਦਾ ਬੁਰਾਦਾ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਲੋ ਫਲੇਮ ਤੇ 2 ਤੋਂ 3 ਮਿੰਟ ਤੱਕ ਰੋਸਟ ਕਰਨਾ ਹੈ। ਅਸੀਂ ਇਸ ਦਾ ਜ਼ਿਆਦਾ ਕਲਰ ਚੇਂਜ ਨਹੀਂ ਕਰਨਾ। ਨਾਲ ਨਾਲ ਹਿਲਾਉਂਦੇ ਹੋਏ ਅਸੀਂ ਇਸ ਨੂੰ ਹਲਕਾ ਜਿਹਾ ਬਰਾਊਨ ਕਰਨਾ ਹੈ ਤੇ ਤਾਂ ਜੋ ਇਸ ਦੀ ਨਮੀ ਖਤਮ ਹੋ ਜਾਵੇ। ਇੱਥੇ ਅਸੀਂ ਘਿਓ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ। ਨਾਰੀਅਲ ਨੂੰ ਅਸੀਂ ਡਰਾਈ ਰੋਸਟ ਹੀ ਕਰਨਾ ਹੈ। ਹੁਣ ਅਸੀਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਤੇ ਹੁਣ ਇੱਥੇ ਅਸੀਂ ਇੱਕ ਭਾਰੀ ਤਲੇ ਦੀ ਕੜਾਹੀ ਰੱਖਾਂਗੇ। ਕੜਾਹੀ ਦੇ ਵਿੱਚ ਮੈਂ 1 ਕੱਪ ਦੁੱਧ ਪਾਇਆ ਹੈ। ਇਹ ਦੁੱਧ ਮੈਂ ਪਹਿਲਾਂ ਹੀ ਗਰਮ ਕਰਕੇ ਰੱਖਿਆ ਸੀ, ਇਸ ਲਈ ਅਸੀਂ ਗਰਮ ਦੁੱਧ ਦੇ ਵਿੱਚੋਂ 1 ਕੱਪ ਦੁੱਧ ਲੈ ਲਿਆ ਹੈ। ਦੁੱਧ ਨੂੰ ਅਸੀਂ ਚੰਗੀ ਤਰ੍ਹਾਂ ਬੋਇਲ ਕਰਨਾ ਹੈ। ਇਸ ਨੂੰ ਉਦੋਂ ਤੱਕ ਬੋਇਲ ਕਰਨਾ ਹੈ ਜਦ ਤੱਕ ਇਹ ਥੋੜ੍ਹਾ ਥਿੱਕ ਨਾ ਹੋ ਜਾਵੇ, ਭਾਵ ਥੋੜ੍ਹਾ ਗਾੜ੍ਹਾ ਨਾ ਹੋ ਜਾਵੇ। ਲਗਾਤਾਰ ਅਸੀਂ ਇਸ ਨੂੰ ਹਿਲਾਉਂਦੇ ਰਹਿਣਾ ਹੈ। ਜਦੋਂ ਦੁੱਧ ਹਲਕਾ ਜਿਹਾ ਗਾੜ੍ਹਾ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਰੋਸਟ ਕੀਤੇ ਹੋਏ ਸੁੱਕਾ ਨਾਰੀਅਲ ਦਾ ਬੁਰਾਦਾ ਅਸੀਂ ਇਹਦੇ ਵਿੱਚ ਪਾ ਦਾਂਗੇ ਅਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਦੁੱਧ ਅਤੇ ਨਾਰੀਅਲ ਨੂੰ ਅਸੀਂ ਪਕਾਉਣਾ ਹੈ। ਇਸ ਰੈਸਪੀ ਦੇ ਵਿੱਚ ਅਸੀਂ ਬਿਲਕੁਲ ਵੀ ਘਿਓ ਦਾ ਇਸਤੇਮਾਲ ਨਹੀਂ ਕੀਤਾ ਹੈ। ਤੁਸੀਂ ਇਸ ਰੈਸਪੀ ਨੂੰ ਧਿਆਨ ਨਾਲ ਦੇਖਿਓ। ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ, ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਨਾਰੀਅਲ ਅਤੇ ਦੁੱਧ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਹਨ। ਹੁਣ ਅਸੀਂ ਇਹਦੇ ਵਿੱਚ ਗੁੜ ਵਾਲੇ ਪਾਣੀ ਨੂੰ ਅਸੀਂ ਛਾਣ ਕੇ ਪਾਉਣਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਗੁੜ ਵਾਲਾ ਪਾਣੀ ਪਾਉਣ ਤੋਂ ਬਾਅਦ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਲੋ ਫਲੇਮ ਤੇ ਹੀ ਇਸ ਨੂੰ ਪਕਾਉਣਾ ਹੈ। ਲਗਾਤਾਰ ਇਸ ਨੂੰ ਮਿਕਸ ਕਰ ਦਾਂਗੇ। ਅਸੀਂ ਇਸ ਦੇ ਵਿੱਚ ਨਾ ਹੀ ਕੋਈ ਮਿਲਕ ਪਾਊਡਰ ਅਤੇ ਨਾ ਹੀ ਕੰਡੈਂਸਡ ਮਿਲਕ ਦਾ ਇਸਤੇਮਾਲ ਕੀਤਾ ਹੈ, ਫਿਰ ਵੀ ਇਸ ਮਿਠਾਈ ਦੇ ਵਿੱਚ ਬਿਲਕੁਲ ਖੋਏ ਵਾਲਾ ਟੇਸਟ ਆਉਂਦਾ ਹੈ।
ਲਗਾਤਾਰ ਹਿਲਾਉਂਦੇ ਹੋਏ ਅਸੀਂ ਇਸ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇਸ ਨੂੰ ਉਦੋਂ ਤੱਕ ਕੁੱਕ ਕਰਨਾ ਹੈ ਜਦੋਂ ਤੱਕ ਇਹ ਪੈਨ ਨੂੰ ਨਾ ਛੱਡ ਦੇਵੇ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਹੁਣ ਇਸ ਦਾ ਟੇਸਟ ਹੋਰ ਵਧਾਉਣ ਦੇ ਲਈ ਅਸੀਂ ਇਹਦੇ ਵਿੱਚ 2 ਚਮਚ ਫਰੈਸ਼ ਮਲਾਈ ਦੇ ਪਾਵਾਂਗੇ। ਇਸ ਨਾਲ ਇਹਦਾ ਟੇਸਟ ਕਾਫੀ ਵਧੀਆ ਹੁੰਦਾ ਹੈ। ਫਰੈਸ਼ ਮਲਾਈ ਪਾਉਣ ਤੋਂ ਬਾਅਦ ਹੁਣ ਅਸੀਂ ਇਹਨੂੰ ਸਪੈਚੂਲਾ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਲੋ ਫਲੇਮ ਤੇ ਇਸ ਨੂੰ 3 ਤੋਂ 4 ਮਿੰਟ ਤੱਕ ਹੋਰ ਕੁੱਕ ਕਰਾਂਗੇ। ਲਗਾਤਾਰ ਹਿਲਾਉਂਦੇ ਹੋਏ ਹੁਣ ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਕਾਉਣਾ ਹੈ। ਇਸ ਨੂੰ ਉਦੋਂ ਤੱਕ ਅਸੀਂ ਹਿਲਾਉਂਦੇ ਰਹਿਣਾ ਹੈ ਜਦ ਤੱਕ ਮਿਕਸਚਰ ਪੈਨ ਨੂੰ ਨਾ ਛੱਡ ਦੇਵੇ। ਮਲਾਈ ਪਾਉਣ ਦੇ ਨਾਲ ਇਸ ਦੇ ਵਿੱਚ ਘਿਓ ਰਿਲੀਜ਼ ਹੁੰਦਾ ਹੈ, ਜਿਸ ਨਾਲ ਸਾਡੀ ਜਿਹੜੀ ਬਰਫੀ ਆ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਗੈਸ ਦਾ ਫਲੇਮ ਲੋ ਹੀ ਰੱਖਣਾ ਹੈ। ਬਿਲਕੁਲ ਹਲਵਾਈ ਸਟਾਈਲ ਬਰਫੀ ਬਣਾਉਣ ਦੇ ਲਈ ਤੁਸੀਂ ਚਾਹੋ ਤਾਂ ਇਹਦੇ ਵਿੱਚ ਫੂਡ ਕਲਰ ਵੀ ਐਡ ਕਰ ਸਕਦੇ ਹੋ, ਇਹ ਬਿਲਕੁਲ ਹੀ ਆਪਸ਼ਨਲ ਹੈ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਰੈੱਡ ਫੂਡ ਕਲਰ ਐਡ ਕੀਤਾ ਹੈ। ਫੂਡ ਕਲਰ ਨੂੰ ਅਸੀਂ ਥੋੜ੍ਹੇ ਜਿਹੇ ਦੁੱਧ ਦੇ ਵਿੱਚ ਘੋਲ ਕੇ ਪਾਉਣਾ ਹੈ। ਇਸ ਨਾਲ ਫੂਡ ਕਲਰ ਸਾਰੇ ਮਿਕਸਚਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਹੈ। ਫੂਡ ਕਲਰ ਪਾਉਣ ਤੋਂ ਬਾਅਦ ਸਪੈਚੂਲਾ ਦੇ ਨਾਲ ਸਾਰੇ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਅਤੇ ਇਸ ਨੂੰ ਲੋ ਫਲੇਮ ਤੇ ਹੀ 2 ਤੋਂ 3 ਮਿੰਟ ਤੱਕ ਹੋਰ ਚੰਗੀ ਤਰ੍ਹਾਂ ਅਸੀਂ ਕੁੱਕ ਕਰਾਂਗੇ। ਇਸ ਨੂੰ ਉਦੋਂ ਤੱਕ ਕੁੱਕ ਕਰਨਾ ਹੈ ਜਦੋਂ ਤੱਕ ਮਿਕਸਚਰ ਪੈਨ ਨੂੰ ਨਾ ਛੱਡਣ ਲੱਗ ਜੇ। ਤੁਸੀਂ ਦੇਖੋਗੇ ਕਿ ਜਿਵੇਂ ਜਿਵੇਂ ਅਸੀਂ ਇਸ ਨੂੰ ਹਿਲਾਉਂਦੇ ਹਾਂ, ਮਿਕਸਚਰ ਆ ਜਿਹੜਾ ਗਾੜ੍ਹਾ ਹੁੰਦਾ ਜਾ ਰਿਹਾ ਅਤੇ ਇਹ ਪੈਨ ਨੂੰ ਛੱਡ ਰਿਹਾ ਹੈ। ਹੁਣ ਇਸ ਸਟੇਜ ਤੇ ਅਸੀਂ 2 ਮਿੰਟ ਹੋਰ ਕੁੱਕ ਕਰਨ ਤੋਂ ਬਾਅਦ ਗੈਸ ਦਾ ਫਲੇਮ ਬੰਦ ਕਰ ਦਾਂਗੇ। ਫਲੇਮ ਬੰਦ ਕਰਨ ਤੋਂ ਬਾਅਦ ਵੀ ਅਸੀਂ ਇਸ ਨੂੰ ਸਪੈਚੂਲਾ ਦੇ ਨਾਲ ਚੰਗੀ ਤਰ੍ਹਾਂ ਹਿਲਾਈ ਜਾਣਾ ਹੈ ਤਾਂ ਜੋ ਇਹ ਚੰਗੀ ਤਰ੍ਹਾਂ ਹੋਰ ਗਾੜ੍ਹਾ ਹੋ ਜਾਏ, ਕਿਉਂਕਿ ਕੜਾਹੀ ਗਰਮ ਹੈ, ਇਸ ਲਈ ਇਸ ਮਿਕਸਚਰ ਨੂੰ ਅਸੀਂ ਲਗਾਤਾਰ ਹਿਲਾਉਂਦੇ ਰਹਿਣਾ ਹੈ। ਮਿਕਸਚਰ ਸਾਡਾ ਵਧੀਆ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਇੱਕ ਟਿਨ ਰੈਡੀ ਕਰਦੇ ਹਾਂ ਜਿਹਦੇ ਵਿੱਚ ਅਸੀਂ ਆਪਣੀ ਮਠਿਆਈ ਨੂੰ ਸੈੱਟ ਕਰਨਾ ਹੈ। ਇੱਥੇ ਮੈਂ ਇੱਕ ਸਕੁਏਅਰ ਸ਼ੇਪ ਦਾ ਕੇਕ ਟਿਨ ਲਿਆ ਹੈ, ਤੁਸੀਂ ਚਾਹੇ ਤਾਂ ਕੋਈ ਵੀ ਥਾਲੀ ਲੈ ਸਕਦੇ ਹੋ। ਇਸ ਨੂੰ ਅਸੀਂ ਤੇਲ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਾਂਗੇ। ਗਰੀਸ ਕਰਨ ਤੋਂ ਬਾਅਦ ਇਹਦੇ ਉੱਤੇ ਅਸੀਂ ਬਟਰ ਪੇਪਰ ਲਗਾ ਦਾਂਗੇ। ਇਹ ਬਟਰ ਪੇਪਰ ਆਪਾਂ ਘਰੇ ਹੀ ਰੈਡੀ ਕਰ ਸਕਦੇ ਹਾਂ। ਕੋਈ ਵੀ ਪਲੇਨ ਸ਼ੀਟ ਲੈ ਕੇ ਉਹਦੇ ਉੱਤੇ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਆਇਲ ਦੇ ਨਾਲ ਗਰੀਸ ਕਰ ਲਓ ਤੇ ਉਸ ਤੋਂ ਬਾਅਦ ਇਹ ਬਟਰ ਪੇਪਰ ਬਣ ਜਾਏਗਾ ਤੇ ਇਸ ਨੂੰ ਅਸੀਂ ਟਿਨ ਦੇ ਸਾਈਜ਼ ਦੇ ਅਕੋਰਡਿੰਗ ਸੈੱਟ ਕਰਾਂਗੇ। ਇਸ ਨਾਲ ਮਠਿਆਈ ਸਾਡੀ ਨੀਚੇ ਨਹੀਂ ਚਿਪਕਦੀ ਤੇ ਬਹੁਤ ਆਸਾਨੀ ਦੇ ਨਾਲ ਮੋਲਡ ਦੇ ਵਿੱਚੋਂ ਬਾਹਰ ਆ ਜਾਂਦੀ ਹੈ ਤੇ ਬਹੁਤ ਵਧੀਆ ਉਹ ਸ਼ੇਪ ਦੇ ਵਿੱਚ ਸੈੱਟ ਵੀ ਹੋ ਜਾਂਦੀ ਹੈ। ਮਠਿਆਈ ਸੈੱਟ ਕਰਨ ਵਾਸਤੇ ਕੇਕ ਟਿਨ ਮੈਂ ਰੈਡੀ ਕਰ ਲਿਆ ਹੈ। ਤੁਸੀਂ ਚਾਹੋ ਤਾਂ ਕੋਈ ਵੀ ਥਾਲੀ ਜਾਂ ਪਲੇਟ ਦੇ ਵਿੱਚ ਘਿਓ ਜਾਂ ਤੇਲ ਲਗਾ ਕੇ ਉਸ ਨੂੰ ਗਰੀਸ ਕਰਕੇ ਉਹਦੇ ਵਿੱਚ ਵੀ ਬਰਫੀ ਨੂੰ ਸੈੱਟ ਕਰ ਸਕਦੇ ਹੋ। ਹੁਣ ਸਾਰੇ ਮਿਕਸਚਰ ਨੂੰ ਟਿਨ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ। ਇਸ ਤਰੀਕੇ ਨਾਲ ਅਸੀਂ ਸਪੈਚੂਲਾ ਦੇ ਨਾਲ ਪਾ ਕੇ ਸਾਈਡਾਂ ਤੋਂ ਹਿਲਾਉਂਦੇ ਹੋਏ ਇਸ ਨੂੰ ਸਾਰੇ ਟਿਨ ਦੇ ਵਿੱਚ ਚੰਗੀ ਤਰ੍ਹਾਂ ਫੈਲਾ ਦਾਂਗੇ। ਇਹ ਮਠਿਆਈ ਬਹੁਤ ਵਧੀਆ ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਰੈਸਪੀ ਜ਼ਰੂਰ ਪਸੰਦ ਆਵੇਗੀ। ਸਪੈਚੂਲਾ ਦੇ ਨਾਲ ਅਸੀਂ ਸਾਰੇ ਮਿਕਸਚਰ ਨੂੰ ਟਿਨ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰਾਂਗੇ।
ਚੌਪਡ ਕੀਤੇ ਹੋਏ ਪਿਸਤੇ ਦੇ ਨਾਲ ਇਸ ਨੂੰ ਗਾਰਨਿਸ਼ ਕਰ ਦਾਂਗੇ। ਇਹ ਬਿਲਕੁਲ ਹੀ ਆਪਸ਼ਨਲ ਹੈ, ਤੁਸੀਂ ਆਪਣੇ ਪਸੰਦ ਦੇ ਕੋਈ ਵੀ ਡਰਾਈ ਫਰੂਟਸ ਦੇ ਨਾਲ ਇਸ ਨੂੰ ਗਾਰਨਿਸ਼ ਕਰ ਸਕਦੇ ਹੋ। ਹਲਕਾ ਜਿਹਾ ਇਸ ਨੂੰ ਪ੍ਰੈਸ ਕਰ ਦਾਂਗੇ। ਹੁਣ ਅਸੀਂ ਇਸ ਨੂੰ ਸੈੱਟ ਹੋਣ ਦੇ ਲਈ 2 ਤੋਂ 3 ਘੰਟੇ ਲਈ ਰੱਖ ਦਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਫ੍ਰਿਜ ਵਿੱਚ ਵੀ ਰੱਖ ਸਕਦੇ ਹੋ। ਇਸ ਨੂੰ ਮੈਂ 2 ਘੰਟੇ ਫ੍ਰਿਜ ਵਿੱਚ ਰੱਖਿਆ ਸੀ। ਮਿਕਸਚਰ ਸਾਡਾ ਚੰਗੀ ਤਰ੍ਹਾਂ ਸੈੱਟ ਹੋ ਚੁੱਕਿਆ ਹੈ। ਹੁਣ ਅਸੀਂ ਬਟਰ ਪੇਪਰ ਤੋਂ ਫੜ ਕੇ ਸਾਰੇ ਮਿਕਸਚਰ ਨੂੰ ਬਾਹਰ ਕੱਢ ਲਾਂਗੇ। ਦੇਖੋ ਕਿੰਨੀ ਵਧੀਆ ਸਾਡੀ ਕੋਕੋਨਟ ਦੀ ਬਰਫੀ ਬਣ ਕੇ ਤਿਆਰ ਹੋਈ ਹੈ। ਨਾ ਚੀਨੀ, ਨਾ ਕੰਡੈਂਸਡ ਮਿਲਕ ਅਤੇ ਨਾ ਹੀ ਮਿਲਕ ਪਾਊਡਰ, ਫਿਰ ਵੀ ਇਹ ਬਰਫੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਇਸ ਨੂੰ ਮਨਚਾਹੇ ਆਕਾਰ ਦੇ ਵਿੱਚ ਕੱਟ ਲਾਂਗੇ। ਤੁਹਾਨੂੰ ਅੱਜ ਦੀ ਇਹ ਰੈਸਪੀ ਕਿਵੇਂ ਲੱਗੀ, ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਤੁਸੀਂ ਕੋਕੋਨਟ ਮਿਲਕ ਦੀ ਬਰਫੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਕਿੰਨੀ ਪਰਫੈਕਟਲੀ ਇਹ ਸੈੱਟ ਵੀ ਹੋ ਗਈ ਹੈ ਅਤੇ ਇਸ ਦਾ ਟੈਕਸਚਰ ਦੇਖੋ, ਬਿਲਕੁਲ ਸੌਫਟ ਬਣ ਕੇ ਤਿਆਰ ਹੋਈ ਹੈ। ਇਹ ਖਾਣ ਵਿੱਚ ਬਹੁਤ ਟੇਸਟੀ ਹੈ ਤੇ ਹੈਲਦੀ ਵੀ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਬਰਫੀ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦੀ ਇਹ ਰੈਸਪੀ ਕਿਵੇਂ ਲੱਗੀ। ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤਿਆਰ ਹੈ ਸਾਡੀ ਕੋਕੋਨਟ ਮਿਲਕ ਦੀ ਹਲਵਾਈ ਸਟਾਈਲ ਰਕਸ਼ਾ ਬੰਧਨ ਸਪੈਸ਼ਲ ਮਿਠਾਈ। ਖਾਓ, ਖਿਲਾਓ, ਐਂਜੋਏ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਇੱਕ ਵਧੀਆ ਜਿਹੀ ਹੋਰ ਰੈਸਪੀ ਦੇ ਨਾਲ। ਧੰਨਵਾਦ।